ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ
ਨਵਾਂ ਕਿਲ੍ਹਾ।
ਨਵਾਂ ਕਿਲਾ। ਨਵੇਂ ਕਿਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਇਸ ਜ਼ਿਲ੍ਹੇ ਨੂੰ, ਪਿੰਡ ਨੂੰ ਫਰੀਦਕੋਟ ਜ਼ਿਲ੍ਹਾ ਲੱਗਦਾ ਵਾ ਮਿੱਤਰੋ। ਤੇ ਜਦੋਂ ਤੁਸੀਂ ਫਰੀਦਕੋਟ ਤੋਂ ਕੰਮੇਆਣੇ ਨੂੰ ਜਾਂਦੇ ਆ ਤੇ ਰਸਤਾ ਜਿਹੜਾ ਉੱਥੋਂ ਦੋ ਪਾੜ ਤਕੌਣੀ ਬਣਦੀ ਹੈ, ਇੱਕ ਸਿੱਧੀ ਸੜਕ ਆ ਜਿਹੜੀ ਉਹ ਕੰਮੇਆਣੇ ਨੂੰ ਨਿਕਲ ਜਾਂਦੀ ਹੈ ਤੇ ਇੱਕ ਨਵੇਂ ਕਿਲੇ ਨੂੰ ਨਿਕਲ ਜਾਂਦੀ ਹੈ। ਇਹ ਤੋਂ ਚਿੱਟੀ ਪੱਟੀ ਵਾਲੀ ਸੜਕ ਆ ਜਿਹੜੀ ਡੱਗੋ ਰਮਾਣੇ ਵਾਲੇ ਪਾਸੇ ਨੂੰ ਨਿਕਲ ਜਾਂਦੀ ਹੈ ਮਿੱਤਰੋ। ਇਸ ਪਿੰਡ ਦੇ ਵਿੱਚ ਦੀ ਘਰੇਲੂ ਫਾਰਮਰ ਦੇ ਘਰੋਂ ਇੱਕ ਗ੍ਰੇਡਡ ਮੱਝਾਂ ਦੇ ਵਿੱਚ ਮੈਂ ਕਵਰ ਕੀਤੀ ਆ, ਬਿਲਕੁਲ ਤਾਜੀ ਸੂਈ ਤਿਆਰ ਦੁੱਧ ਵਾਲੀ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਕੀ ਹੋਰ ਠੀਕ ਠਾਕ ਹੈ ਜੀ?
ਹਾਂਜੀ, ਠੀਕ ਠਾਕ ਹੈ, ਤੁਸੀਂ ਸੁਣਾਓ?
ਉੱਚੀ ਬੋਲੀ ਜਾਏ ਮਾੜਾ। ਸਿਹਤਾਂ, ਘਰ ਪਰਿਵਾਰ ਜੀ?
ਹਾਂ, ਸਭ ਠੀਕ ਹੈ ਜੀ।
ਠੀਕ ਆ। ਅੱਛਾ ਬਾਪੂ ਜੀ, ਨਾਮ ਦੱਸੀਏ ਇੱਕ ਵਾਰੀ ਆਪਣਾ।
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ,
ਸੁਖਮੰਦਰ ਸਿੰਘ ਸਾਨੋ ਬਾਪੂ ਜੀ?
ਸਨ ਆਫ ਸ਼੍ਰੀ ਗੁਰਬਚਨ ਸਿੰਘ।
ਗੁਰਬਚਨ ਸਿੰਘ। ਅੱਛਾ ਸੁਖਮੰਦਰ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਹੈ, ਕਿੰਨਵਾਂ ਸੂਆ ਬਾਈ?
ਇਹ ਚੌਥਾ ਸੂਆ ਜੀ।
ਚੌਥਾ ਸੂਆ, ਸੂਈ ਆ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ ਇਹਨੂੰ?
ਇਹਨੂੰ ਵੀਹ ਕੁ ਦਿਨ ਹੋ ਗਏ ਜੀ।
ਵੀਹ ਕੁ ਦਿਨ ਹੋ ਗਏ। ਦੁੱਧ ਵੀਹਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਤਿਆਰ ਹੋਊਗਾ ਹੁਣ ਇਸ ਟਾਈਮ?
ਦੁੱਧ ਇਸ ਵੇਲੇ ਦਸ ਕਿਲੋ ਹੈ ਜੀ।
ਦਸ ਕਿਲੋ ਐਨ ਤਿਆਰ ਆ।
ਹਾਂਜੀ,
ਅੱਛਾ, ਮਗਰ ਇਹਦੇ ਕੱਟਾ ਆ ਗਿਆ ਕਿ ਕੱਟੀ ਜੀ?
ਮਗਰ ਕੱਟੀ ਹੈ ਜੀ, ਜੈਡ ਬਲੈਕ ਕੱਟੀ ਹੈ।
ਮਗਰ ਕੱਟੀ ਆ ਗਈ, ਜੈਡ ਬਲੈਕ ਕੱਟੀ। ਚਵਾਈ ਚਵਾਈ ਕਿਵੇਂ ਲੱਗੀ ਆ ਜੀ?
ਚੁਆਈ ਠੀਕ ਹੈ ਜੀ, ਖਾਣਾ ਦਾਣਾ ਓਕੇ ਆ, ਕੋਈ ਭੂਰ ਨਹੀਂ, ਛੱਟਾ ਨਹੀਂ।
ਓਕੇ ਆ ਜਮਾ? ਠੀਕ ਆ ਬਾਈ, ਠੀਕ ਆ। ਅੱਛਾ, ਮੈਨੂੰ ਦੇਖਣ ਨੂੰ ਲੱਗਿਆ ਕਿ ਪਾਸਾ ਪੂਸਾ ਹੈਗਾ ਉੱਨੀ ਇੱਕੀ ਮਾੜਾ ਜਿਹਾ ਲੇਵੇ ਦੇ ਵਿੱਚ
ਉਹ ਥੋੜ੍ਹੀ ਜਿਹੀ ਉਹ ਹੈਗੀ ਆ ਸਾਈਡ।
ਥੋੜੀ ਜਿਹੀ ਹੈਗੀ। ਠੀਕ ਆ ਜੀ। ਅੱਛਾ, ਰੇਟ ਬਾਬੂ ਕੀ ਰੱਖਾਂਗੇ ਆਪਾਂ ਇਹਦਾ?
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਈਆ। ਮਾਣ ਤਾਨ ਹੋ ਜਾਊਗਾ ਇਹਦੇ ਵਿੱਚੋਂ ਜੀ?
ਮਾਣ ਤਾਣ ਹੋ ਜੂਗਾ ਜੇ ਕੋਈ ਭੈਣ ਭਰਾ ਹੋਊਗਾ।
ਠੀਕ ਆ ਬਾਪੂ ਜੀ, ਠੀਕ ਆ ਬਾਪੂ। ਨੰਬਰ ਦੱਸਿਓ ਆਪਣਾ ਜੀ।
ਨੱਬੇ ਪੰਜ ਸੌ ਤਰੇਹਠ ਬਿਆਲੀ ਅੱਠ ਸੌ ਅਠਾਈ।
ਜੀ ਠੀਕ ਆ ਜੀ। ਲੈ ਵੀ ਮਿੱਤਰੋ, ਇਸ ਨੰਬਰ ਤੇ ਗੱਲਬਾਤ ਕਰਨੀ ਹੈ। ਉੱਨੀ ਇੱਕੀ ਜ਼ਰੂਰ ਹੈਗਾ ਪਾਸਾ, ਮੈਂ ਇਹਨੂੰ ਬਾਹਲਾ ਨਹੀਂਗਾ। ਦੁੱਧ ਦੱਧ ਪੂਰਾ ਵਾ, ਦਸ ਕਿਲੋ ਦੁੱਧ ਵੀਹਾਂ ਦਿਨਾਂ ਦੀ ਸੂਈ ਥੱਲੇ ਤਿਆਰ ਆ। ਮੈਂ ਦੇ ਮਗਰ ਕੱਟਾ ਗਿਆ ਨਾ ਜੀ?
ਕੱਟੀ ਹੈ।
ਕੱਟੀ ਮਗਰ ਆ। ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ। ਨਵੇਂ ਕਿਲੇ ਪਿੰਡ ਦੇ ਵਿੱਚ ਮੈਂਹ ਖੜੀ ਹੋਈ ਆ ਬਾਈ ਸੁਖਮੰਦਰ ਸਿੰਘ ਦੇ ਘਰੇ। ਜਿਹੜੇ ਭਰਾ ਨੂੰ ਇਹ ਮੈਂਹ ਪਸੰਦ ਆ ਜੂਗੀ, ਨੰਬਰ ਮੈਂ ਸਕਰੀਨ ਦੇ ਉੱਤੇ ਲਾਤਾ ਵਾ, ਉਸ ਨੰਬਰ ਤੇ ਤੁਸੀਂ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ। ਮੈਂਹ ਘਰੇ ਰੱਖਣ ਵਾਲੇ ਭਰਾ ਦੇ ਲਈ ਫੁੱਲ ਕੰਮ ਦੀ ਆ, ਕਿਉਂਕਿ ਸਾਰੇ ਪਾਸਿਆਂ ਤੋਂ ਸਾਫ਼ ਸੁਥਰੀ ਮੈਂਹ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਆ, ਧੰਨਵਾਦ।